ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 6:45।
ਅੱਜ ਹੈਗੀ 1 ਜੁਲਾਈ, ਮੈਨੂੰ ਲੱਗਦਾ ਆਪਾਂ ਨੂੰ ਸਾਲ ਹੋ ਗਿਆ YouTube ਖੋਲ੍ਹੇ ਨੂੰ।
ਤੇ ਅੱਜ ਹੈਗਾ ਜੀ ਬੱਚਿਆਂ ਦਾ ਸਕੂਲ ਤੇ ਆਪਣੀਆਂ ਛੁੱਟੀਆਂ ਹੋ ਗਈਆਂ ਨੇ ਖਤਮ। ਬੱਚੇ ਚੱਲੇ ਨੇ ਫਸਟ ਡੇ ਸਕੂਲ। ਜੋਬਨ ਦੇ ਮੂੰਹ ਤੇ 12 ਵਜੇ ਪਏ ਨੇ ਦੇਖੋ। ਓਏ, ਰਿਮੋਟ ਸੁੱਟਤਾ ਨੀਚੇ। ਲਓ ਜੀ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਭਾਜੋ ਭਾਜੋ, ਟਾਈਮ ਹੋਣ ਵਾਲਾ। ਤੇ ਉਹ ਮੂੰਹ ਤੇ ਲਾ ਲੈਂਦਾ ਕੁਛ। ਹਜੇ ਤਾਂ ਟਾਈਮ ਪਿਆ ਸੀ ਜੋ ਵੀ।
ਓਏ ਯਾਰ, ਫਿਰ 11 ਦੇ ਆ ਨਾ, ਉੱਥੇ ਪਹੁੰਚਣ ਤੇ ਟਾਈਮ ਲੱਗ ਜਾਂਦਾ।
ਬਸ ਠੀਕ ਆ, ਠੀਕ ਆ, ਜਾਓ। ਰੁਮਾਲ ਪਾ ਲਈ? ਪਾ ਲਈ, ਚੈੱਕ ਕਰ। ਬਾਏ। ਕੀ ਰਹਿ ਗਿਆ?
ਦੰਦ।
ਦੰਦ ਸਾਫ਼ ਨੇ। ਲਓ ਜੀ, ਜੋਵੀ ਦਾ ਟਾਈਮ ਹੋ ਗਿਆ। ਛੋਟਾ ਲੱਡੂ ਹਜੇ ਤਿਆਰ ਹੋ ਰਿਹਾ ਮੇਰਾ ਨਿੱਕਾ ਜਿਹਾ ਲੱਡੂ।
ਬਾਏ ਸੋਮੂ।
ਬਾਏ ਕਰ ਦੇ ਪੁੱਤ।
ਦੇਖੀ।
ਬਾਏ ਕਰ ਦੇ।
ਬਾਏ।
ਸੋਹਮ ਰੈਡੀ ਸਤਿ ਸ਼੍ਰੀ ਅਕਾਲ ਕਰ ਦੋ।
ਲੈ ਵੀ ਰੈਡੀ ਹੋ ਗਿਆ ਸੋਮੂ। ਸਤਿ ਸ੍ਰੀ ਅਕਾਲ ਕਰ ਪੁੱਤ।
ਪੈਰ ਦਰਦ, ਬਾਏ। ਪੈਰ ਦਰਦ ਕਰਦਾ? ਕੋਈ ਗੱਲ ਨਹੀਂ, ਪੈਰ ਠੀਕ ਹੋ ਜਾਊਗਾ, ਆਪਾਂ ਠੀਕ ਕਰ ਦਾਂਗੇ ਪੈਰ ਨੂੰ। ਸਾਫ਼ ਨਹੀਂ ਆ ਰਿਹਾ। ਨਹੀਂ ਕਰਦਾ। ਸੋਹਮ ਵੀ ਰੈਡੀ ਹੋ ਰਿਹਾ ਤੇ ਜੋਵੀ ਚਲਿਆ ਗਿਆ। ਤੇ ਬਾਕੀ ਕਰਦੇ ਆਂ ਜੀ ਅੱਜ ਦਾ ਵਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਸਾਰੀਆਂ ਲਾਈਟਾਂ ਚੱਲਦੀਆਂ ਛੱਡ ਕੇ। ਲਓ ਜੀ, ਬੱਚੇ ਚਲੇ ਗਏ ਨੇ ਸਕੂਲ ਤੇ ਟਾਈਮ ਵੱਜ ਗਏ ਨੇ 9। ਮੈਂ ਵਲੌਗ ਐਡਿਟ ਕੀਤਾ ਤੇ ਹੁਣ ਅਪਲੋਡ ਤੇ ਲਾਇਆ ਕੱਲ੍ਹ ਵਾਲਾ। ਤੇ ਮੰਮੀ ਲੱਗੇ ਹੋਏ ਨੇ ਝਾੜੂ ਲਾਉਣ। ਹੁਣ ਸਾਨੂੰ ਕੱਲ੍ਹ ਦਾ ਡਰ ਲੱਗੀ ਜਾਂਦਾ। ਕੱਲ੍ਹ ਸਾਡੇ ਘਰੋਂ ਨਾ ਸੱਪ ਨਿਕਲਿਆ ਛੋਟਾ ਜਿਹਾ, ਤੁਸੀਂ ਦੇਖਿਓ ਵਲੌਗ ਦੇ ਵਿੱਚ। ਤੇ ਸਾਨੂੰ ਤਾਂ ਇਹ ਹੈਰਾਨੀ ਹੋਈ ਪਈ ਆ ਵੀ ਉਹ ਆਇਆ ਕਿੱਥੋਂ ਦੀ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹ ਕਹਿੰਦੀ ਆ ਵੀ ਆਪਣੇ ਘਰਾਂ ਦਾ ਨਾ ਧਿਆਨ ਰੱਖਿਆ ਕਰੋ, ਗੇਟ ਗੂਟ ਸਾਰੇ ਬੰਦ ਰੱਖਿਆ ਕਰੋ। ਸਾਡੇ ਨਾ ਜਾਲੀ ਵਾਲੇ ਗੇਟ ਵੀ ਨੇ, ਲੱਕੜ ਦੇ ਦੂਜੇ ਗੇਟ ਵੀ ਨੇ, ਤੇ ਅਸੀਂ ਜਾਲੀ ਵਾਲੇ ਗੇਟਾਂ ਦੇ ਬਾਹਰਲੇ ਪਾਸੇ ਉਹ ਬੁਰਸ਼ ਜਿਹੇ ਵੀ ਲਾਏ ਹੋਏ ਨੇ ਵੀ ਅੰਦਰ ਕੁਛ ਆਵੇ ਨਾ। ਪਰ ਫਿਰ ਵੀ ਪਤਾ ਹੀ ਨਹੀਂ ਵੀ ਉਹ ਆਇਆ ਤਾਂ ਆਇਆ ਕਿੱਥੋਂ ਦੀ। ਸਾਰੇ ਸਾਡੇ ਜਿੰਨੇ ਵੀ ਫਲੱਸ਼ ਬਾਥਰੂਮ ਨੇ ਜਾਂ ਕਿਚਨ ਆ, ਜਿਹੜੀਆਂ ਆਪਣੀਆਂ ਪਾਣੀ ਵਾਲੀਆਂ ਜਾਲੀਆਂ ਹੁੰਦੀਆਂ ਨੇ ਨਾ, ਪਾਣੀ ਜਾਂਦਾ ਨਾ ਉਹਨਾਂ ਵਿੱਚ ਦੀ, ਪਾਈਪਾਂ ਵਿੱਚ ਦੀ, ਉੱਥੇ ਵੀ ਆਪਣੇ ਸਾਰੇ ਕਿਤੇ ਫਿਕਸ ਜਾਲੀਆਂ ਲੱਗੀਆਂ ਹੋਈਆਂ ਨੇ। ਤੇ ਸਾਨੂੰ ਹੁਣ ਇਹ ਸੋਚ ਲੱਗੀ ਹੋਈ ਆ ਵੀ ਉਹ ਆਇਆ ਤਾਂ ਆਇਆ ਕਿੱਥੋਂ ਦੀ। ਹੁਣ ਮੰਮੀ ਨੂੰ ਵਹਿਮ ਹੋਇਆ ਪਿਆ, ਮੰਮੀ ਸਾਰਾ ਕੁਛ ਹਲਿਆ ਹਲਿਆ ਕੇ ਝਾੜੂ ਲਾਉਣ ਲੱਗੀ ਹੋਈ ਆ, ਸਾਰਾ ਕੁਛ ਝਾੜ ਝਾੜ ਕੇ। ਕੱਲ੍ਹ ਦਾ ਹੁਣ ਸਾਨੂੰ ਤਾਂ ਡਰ ਲੱਗੀ ਜਾਂਦਾ। ਮੈਨੂੰ ਤਾਂ ਕਿਚਨ 'ਚ ਖੜੀ ਨੂੰ ਵੀ ਡਰ ਲੱਗਦਾ। ਕਿਚਨ ਦੇ ਵਿੱਚ ਨਾ ਆਪਣੀ ਪਿਆਜ਼ਾਂ ਵਾਲੀ ਟੋਕਰੀ ਦੇ ਵਿੱਚ ਬੈਠਾ ਸੀਗਾ।
ਤੇ ਤੁਸੀਂ ਵੀ ਆਪਦਾ ਬੱਚਿਆਂ ਦਾ ਵੀ ਧਿਆਨ ਰੱਖਿਆ ਕਰੋ ਤੇ ਆਪਦਾ ਆਲਾ ਦੁਆਲਾ ਦੇਖ ਕੇ ਫੇਰ ਹਨਾ ਕੰਮ ਕਰਿਆ ਕਰੋ। ਪੁੱਛ ਕੇ ਆਉਣੀ ਆ, ਖੜ ਜਾ, ਦੁਕਾਨ ਤੇ ਜਾਨੀ ਆ।
ਮੰਮਾ, ਐਡਾ ਵੱਡਾ ਹੋ ਗਿਆ।
ਸੋਮੂ ਸਕੂਲੋਂ ਆ ਗਿਆ, ਸੋਮੂ ਲੱਗਿਆ ਕੇਕ ਖਾਣ। ਖਾ ਲਓ, ਖਾ ਲਓ, ਖਾਓ, ਖਾਓ।
ਖਾਓ ਜੀ, ਖਾਓ।
ਵੱਡਾ ਹੀ ਹੁੰਦਾ, ਅੱਧਾ ਖਾਓ। ਵਾਓ, ਅੱਛਾ ਹੈ। ਉਹ ਦਾਦੀ ਦੇਖ ਲੈ, 10K ਨਾਲ ਖੇਡੀ ਜਾਂਦੀ ਹੈ ਹਜੇ ਤੱਕ ਬੈਠੀ।
10K ਜੀ।
ਆਉਣ ਸਾਰ ਹੀ ਫੋਨ ਚੱਕ ਲਿਆ, ਦੇਖ ਲੈ। ਅੱਜ ਮੈਡਮ ਕੀ ਕਹਿੰਦੇ ਸੱਚ, ਪਹਿਲਾ ਦਿਨ ਸੀ ਸਕੂਲ ਦਾ? ਹੈ ਸ਼ਮੀ?
ਕੀ ਕਹਿੰਦੇ ਮੈਡਮ?
ਕੀ ਕਹਿੰਦੇ ਸੀ ਮੈਡਮ? ਕਿ ਦਾਦੀ ਨਾ ਲੈਣੇ ਨੇ ਤੂੰ? ਕਿਉਂ? ਤੇਰੇ ਕੋਲ ਤਾਂ ਹੈਗੇ ਨੇ।
ਕਿੱਥੇ ਗਏ?
ਵੀਰੇ ਕੋਲ ਤਾਂ ਹੈ ਨਹੀਂ ਸੀ। ਹੈਂ?
ਸੋਮ।
ਲੈਣੇ ਆ ਕੱਪੜੇ? ਕਿੰਨੇ ਸੂਟ ਲਏਗਾ?
ਪੰਜ।
ਆ ਚੱਕ। ਪੰਜ, ਇੱਕ ਨਹੀਂ।
ਇੱਕ ਨਹੀਂ, ਅੱਧਾ।
ਆ ਮੰਮੀ ਦਾ ਪਤਾ ਨਹੀਂ ਫੋਨ 'ਚ ਕੀ ਖੋਇਆ ਰਹਿੰਦਾ ਸਾਰੀ ਦਿਹਾੜੀ।
ਹਾਂ, ਮੈਂ ਤਾਂ ਹੁਣ ਚੱਕਿਆ ਯਾਰ।
ਆਹ ਦੇਖ ਲਓ ਡੈਡੀ, ਡੈਡੀ ਸੁੱਤਾ ਪਿਆ ਸੀ ਉਦੋਂ ਆਪਾਂ ਫੋਨ ਹੀ ਚਲਾਇਆ।
ਗਾੜੀ ਤਾਂ ਚੱਲਦੀ ਮੋਟਰਸਾਈਕਲ, ਮੈਂ ਤਾਂ 2 ਮਿੰਟ ਚੱਲਦੀ।
ਆਪਣੀ ਚਾਹ ਬਣ ਕੇ ਆ ਗਈ, ਡੈਡੀ ਇੱਧਰ ਪਏ ਨੇ, ਹੁਣ ਚਾਹ ਪੀਣ ਲੱਗਿਆ। ਪੀ ਲਓ ਜਿਹਨੇ ਜਿਹਨੇ ਪੀਣੀ ਹੈ। ਸੋਹਮ ਤਾਂ ਹੁਣ ਪੰਜ ਸੂਟ ਮੰਗਦਾ, ਜੋਬ ਨੂੰ ਕੱਲ੍ਹ ਸੂਟ ਲਿਆ ਤੇ ਨਾ ਜੋ, ਅੱਜ ਸੋਹਮ ਕਹਿੰਦਾ ਮੈਨੂੰ ਵੀ ਕੱਪੜੇ ਚਾਹੀਦੇ ਨੇ। ਮੰਮੀ, ਚਾਹ ਠੰਡੀ ਹੁੰਦੀ ਆ।
ਪੀਣੀ ਆ, ਪੀਣੀ।
ਕੀ ਖੋ ਗਿਆ ਫੋਨ 'ਚ?
ਕੁਛ ਨਹੀਂ ਹੋਇਆ ਪੁੱਤ। ਮਿੱਟੀ ਭਰ ਗਈ ਉਹਦੇ ਕਮਰੇ
ਐਵੇਂ ਬਾਕੀ ਮਿੱਟੀ ਭਰ
ਤੁਹਾਨੂੰ ਪਤਾ ਨਹੀਂ ਨਾ ਲੱਗਦਾ ਹੈਗਾ।
ਬਸ।
ਉਹ ਤਾਂ ਉਹ ਕਰਦਾ ਮੈਂ ਪੁੱਠਾ ਜਿਹਾ। ਉਹ ਸੀਮੈਂਟ।
ਸਾਰਾ ਕੁਝ ਮੰਮੀ ਨੂੰ ਹੀ ਪਤਾ ਡੈਡੀ, ਤੁਹਾਨੂੰ ਨਹੀਂ ਪਤਾ। ਮੰਮੀ, ਹੁਣ ਕੀ ਬਣੂ? ਤੇਰਾ ਤਾਂ ਸਾਰਾ ਸਮਾਨ ਭਰ ਗਿਆ ਹੋਊਗਾ, ਡੈਡੀ ਨੇ ਝਾੜੂ ਲਾਇਆ ਉੱਧਰ।
ਸੀਮੈਂਟ ਦੀ ਬੋਤਲ, ਸੀਮੈਂਟ ਮੈਂ ਤਾਂ ਪਾਣੀ ਨਾਲ ਧੋਣੀ ਆ ਉੱਥੇ ਕਮਰਾ ਥੱਲੇ।
ਫਿਰ ਹੁਣ?
ਹੁਣ ਜਾ ਕੇ ਦੇਖੂੰਗੀ।
ਫਿਰ ਡੈਡੀ ਨੂੰ ਕੀ ਮਿਲੂ ਸਜ਼ਾ? ਫਿਰ ਡੈਡੀ ਤੋਂ ਡਸਟਿੰਗ ਡੈਡੀ ਤੋਂ ਕਰਾ ਲਿਓ ਨਾ, ਤੁਸੀਂ ਧੋਈ ਜਾਇਓ, ਡੈਡੀ ਜਿਹੜਾ ਗਰਦਾ ਉੱਡਿਆ ਹੋਊ, ਬਾਕੀ ਸਮਾਨ ਤੇ ਪਿਆ ਹੋਊ, ਉਹ ਸਾਫ਼ ਕਰੀ ਜਾਊ।
ਉਹ ਦੁਬਾਰਾ ਧਵਾ
ਤੁਸੀਂ ਪਹਿਲਾਂ ਮੰਮੀ ਨੂੰ ਪੁੱਛਣਾ ਤੀ ਡੈਡੀ, ਫੇਰ ਝਾੜੂ ਲਾਉਣਾ ਤੀ।
ਉਹ ਟਿੱਡੀਆਂ ਵੀ ਬਹੁਤ ਨੇ ਪੁੱਤ ਉੱਥੇ।
ਫਿਰ ਹੁਣ?
ਉਹ ਜਿਹੜੀ ਉਹ ਅਲਮਾਰੀ ਜਿੱਥੇ ਆਪਾਂ ਸਮਾਨ ਰੱਖਿਆ ਹੈਗਾ, ਉਹਦੇ ਵਿੱਚ ਟਿੱਡੀਆਂ ਬਹੁਤ ਨੇ।
ਹਾਂ, ਲੱਕੜ ਦੀ ਆ ਉਹ?
ਉਹ ਲਿਆਂਦੀ ਆ ਇੱਟ, ਪਤਾ ਨਹੀਂ ਲਾਈ ਆ ਪਤਾ ਨਹੀਂ ਨਾ ਇਹਨਾਂ ਨੇ।
ਲੋਹੇ ਦੀ ਆ।
ਫਿਰ ਉਹ ਚ ਰੱਖੋ ਕੁਛ ਦਵਾਈ ਦਵੂਈ ਕੋਈ,
ਫਰਨੈਲ ਦੀ ਗੋਲੀ ਰੱਖੀਆਂ ਨੇ ਆਲੇ ਦੁਆਲੇ ਨੇ।
ਫੇਰ ਨੀ ਟਿੱਡੀਆਂ ਆਉਂਦੀਆਂ।
ਉਹ ਐਡੀਆਂ ਫਿਰਦੀਆਂ ਛਿਪਕਲੀਆਂ।
ਓਏ ਇਹਨੂੰ ਹੀ ਦਿੰਦੀਆਂ ਨੇ, ਮੈਨੂੰ ਤਾਂ ਦਿਖਦੀ ਨਹੀਂ।
ਨਾ ਰਾਤ ਨਹੀਂ ਦਿਖਿਆ, ਦੇਖ ਲਓ ਮੈਨੂੰ ਤੁਸੀਂ ਮਜ਼ਾਕ ਕਰਦੇ ਹੋ ਰਾਤ।
ਉਹ ਰਾਤ ਚਲੋ ਉਹ ਤਾਂ ਕੁਦਰਤੀ ਗੱਲ ਆ,
ਉਹ
ਮੈਂ ਤਾਂ ਛਿਪਕਲੀ ਸਮਝੀ ਸੀ ਰਾਤ ਵੀ, ਮੈਂ ਤਾਂ ਉਹ ਤਾਂ ਇੰਨਾ ਸ਼ੁਕਰ ਵੀ ਛਾਪਲ ਗਿਆ ਉਹ।
ਤੈਨੂੰ ਨਹੀਂ ਪਤਾ ਵੀ ਛਿਪਕਲੀ ਦਾ ਰੰਗ ਇਹੋ ਜਿਹਾ ਤੇ ਛਿਪਕਲੀ
ਉਹਨਾਂ ਕਾਲੀ ਜੀ ਨਹੀਂ ਹੁੰਦੀ ਉਹ ਵੱਡੀ ਦਾ ਸੂਣ ਵਾਲੀ। ਮੈਂ ਤਾਂ ਕਿਹਾ ਕਿਤੇ ਉਹ ਆਇਆ ਅਖਬਾਰ ਦੇ ਵਿੱਚ ਵੜ ਗਈ। ਮੈਂ ਤਾਂ ਦਿਖਿਆ ਨੀ ਮੈਨੂੰ, ਅੰਨੀ ਨੂੰ ਕੀ ਐਨਕ ਤਾਂ ਲੱਗੀ ਵੀ ਸੀ ਮੇਰੇ, ਹੁਣ ਦੂਰੋਂ ਕੀ ਪਤਾ ਲੱਗਦਾ। ਪਰ ਲਿਆਈ ਮੈਂ ਦੇਖਦੇ ਹਲਾਲਾਂ ਦੀ, ਫੇਰ ਉਹ ਦੰਦੀ ਵੜਦਾ।
ਐਵੇਂ ਵੜਦਾ।
ਤੁਹਾਨੂੰ ਵੀ ਮੈਂ ਵਧੀਆ ਕਹਿਤਾ ਉੱਥੇ ਵੀ ਤੁਸੀਂ ਉਹ ਗੇਟ ਕੋਲੇ ਲੈ ਜਾਓ, ਨਹੀਂ ਅੰਦਰ ਨੂੰ ਹੀ ਭੱਜਣਾ ਸੀ ਉਹਨੇ। ਇੱਕ ਤੁਹਾਨੂੰ ਔੜ ਗਈ ਵੀ ਚਮਚਾ, ਉਹ ਚਿਮਟਾ ਹੈਗਾ, ਚਿਮਟੇ ਨਾਲ ਫੜ ਲਈ ਉਹ।
ਫਿਰ ਹੁਣ
ਫਿਰ ਹੁਣ ਉਧਰ ਜਾ ਕੇ ਦੇਖੀ, ਕਮਰਿਆਂ 'ਚ ਚੈੱਕ ਕਰ ਲਈ ਜਾ ਕੇ, ਹੁਣ ਕਿਤੇ ਹੱਥ ਪਾ ਲੇ ਕਾਸੇ ਨੂੰ।
ਹੈਂ
ਉਧਰ ਵੀ ਚੈੱਕ ਕਰਨਾ ਪਊ ਜਾ ਕੇ।
ਚੱਕ ਕੇ ਉਹ ਤਾਂ ਬੈੱਡ ਉਹ ਖਿੱਚਣੇ ਪੈਂਦੇ ਨੇ ਦੂਜੇ ਲੋਟ। ਹੋਰ ਕੀ ਕਰਨਗੇ?
ਨਾਲੇ ਕੁਛ ਨਹੀਂ ਨਿਕਲਦਾ ਥੱਲਿਓਂ ਬੈੱਡਾਂ ਦੇ, ਇੱਕੋ ਖਿਚਾਈ ਕਰਕੇ
ਹਾਂ, ਉਹ ਜ਼ੋਰ ਜ਼ਿਆਦੇ ਆ ਨਾ, ਫਿਰ ਹੁਣ ਕਰੇਗੀ ਕਿਤੇ ਤਾਂ ਜ਼ੋਰ ਲਾਉਣਾ ਹੀ ਆ। ਮੇਰੇ ਵਰਗੀ ਨੂੰ ਦੇ ਦੇ ਅੱਧਾ।
ਉਹ ਆਇਆ ਉਹ ਤਾਂ ਟਿੱਡੜੇ ਥੱਲੇ ਫਰਨੈਲ ਦੇ ਗੋਲੀ ਇੱਕ ਇੱਕ ਇੱਧਰ ਰੱਖ ਦੇਣੀ ਆ ਮੈਂ ਥੱਲੇ ਵੀ, ਉਹ ਟਿੱਡੀ ਨਹੀਂ ਆਊ,
ਲੈ ਲੈ ਬੈੱਡਾਂ ਦੇ ਸਰਾਣੇ ਥੱਲੇ ਫਰਨੈਲ, ਜਿਵੇਂ ਆਹ ਇੱਧਰ ਆ ਨਾ, ਜਿਵੇਂ ਇੱਕ ਗੋਲੀ ਇੱਥੇ ਪਈ ਆ, ਇੱਕ ਗੱਭੇ ਪਈ ਆ, ਇੱਕ ਆਹ ਪਈ ਆ ਥੱਲੇ
ਟਿੱਡੀ ਨਹੀਂ ਆਉਣੀ ਪੁੱਤ, ਤੇ ਟਿੱਡੀਆਂ ਹੈਗੀਆਂ ਬਹੁਤ।
ਬੈਡਾਂ ਦੇ ਸਿਰਹਾਣੇ ਵੀ।
ਹਾਂ ਥੱਲੇ
ਥੱਲੇ ਧਰਤੀ ਤੇ।
ਲੈ ਦੱਸ, ਧਰਤੀ ਤੇ ਗੋਲੀਆਂ ਕੀ ਕਰਨਗੀਆਂ? ਬੈਡਾਂ ਦੇ ਜਾਂ ਤਾਂ ਸਿਰਹਾਣੇ ਰੱਖੋ ਗੱਦਿਆਂ ਦੇ।
ਨਾ ਉਹ ਆਏ ਨਹੀਂ ਸੀ ਪੁੱਤ, ਫਿਰ ਥੱਲੇ ਉਹ ਨਿੱਕੀ ਨਿੱਕੀ ਟਿੱਡੀਆਂ ਜਿਹੀਆਂ ਜ਼ਿਆਦਾ ਨੇ।
ਲਓ ਜੀ, ਮੈਂ ਤੇ ਮੰਮੀ ਚੱਲੇ ਆ ਬਾਜ਼ਾਰ, ਤੇ ਕੁਛ ਮੰਮੀ ਦਾ ਸਮਾਨ ਸੀਗਾ ਲਿਆਉਣ ਵਾਲਾ ਤੇ ਜੋ ਵੀ ਨੂੰ ਲੰਚ ਬਾਕਸ ਲਿਆ ਕੇ ਦੇਣਾ। ਬਾਕੀ ਸਾਡੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਨੇ ਲਿਆਉਣ ਵਾਲੀਆਂ, ਉਹ ਲੈ ਆਵਾਂਗੇ। ਤੇ ਚੱਲਦੇ ਆ ਹੁਣ, ਡੈਡੀ ਰਹਿਣਗੇ ਘਰੇ, ਬੱਚੇ ਚਲੇ ਗਏ ਟਿਊਸ਼ਨ ਤੇ। ਭਾਂਡੇ ਆਪਾਂ ਮਾਂਜਤੇ, ਚਾਹ ਪਾਣੀ ਪੀ ਲਿਆ, ਭਾਂਡੇ ਮੰਮੀ ਨੇ ਮਾਂਜਤੇ ਸੀਗੇ। ਚੁੰਨੀ ਜਿਹੀ ਲਪੇਟ ਕੇ ਜਾਵਾਂਗੇ ਮੂੰਹ ਤੇ, ਕਿਉਂਕਿ ਮਿੱਟੀ ਘੱਟਾ ਬਹੁਤ ਆ ਬਾਜ਼ਾਰ ਦੇ ਵਿੱਚ। ਤੇ ਕੀ?
ਮੰਮੀ ਓਏ ਆ ਦੇਖੀ ਓਏ,
ਹਾਂ, ਛੋਟਾ ਜਿਹਾ ਜਵਾਕ।
ਨਿੱਕਾ ਜਿਹਾ।
ਹਾਂ,
ਉਹਦਾ ਹੈ ਜੋਤ ਦਾ ਮੁੰਡਾ ਹੈ, ਬਾਜ਼ਾਰ ਚੱਲੀ ਆ ਹੁਣ। ਮੇਰੀ ਨੂੰਹ ਰਾਣੀ ਕਹਿੰਦੀ ਚੱਲ ਮਾਤਾ ਮੇਰੇ ਨਾਲ ਬਾਜ਼ਾਰ।
ਸੱਸ ਨੂੰ ਹਾਂ ਬਾਜ਼ਾਰ ਚੱਲੀ ਆ। ਮੇਰੀ ਸੱਸ ਮੈਨੂੰ ਸੂਟ ਦਵਾ ਕੇ ਲਿਆਊਗੀ।
ਲਿਆਉਂਗੀ ਭਾਈ, ਇੱਕ ਦੇ ਚਾਹੇ ਦੋ ਲੈ ਲਈ, ਮੇਰੇ ਪੁੱਤ ਨੇ ਵੀ ਲੈਣਾ ਇੱਕ, ਛੋਟੇ ਨੇ ਬੜੇ ਨੇ ਤਾਂ ਲੈ ਤੇ ਕੱਲ।
ਚੱਲ ਫਿਰ ਚੱਲੀਏ, ਆ ਕੇ ਕੰਮ ਵੀ ਕਰਨੇ ਨੇ।
ਪਾ ਜੇਬ ਚ ਮਾਇਆ ਤਾਂ ਪਾ ਜੇਬ ਚ।
ਉੱਪਰ ਰੇਟ ਲਿਖਿਆ ਹੋਊ ਮਗਰ ਡੈਡੀ, ਮਗਰ ਰੇਟ ਲਿਖਿਆ ਹੋਊ ਡੱਬੇ ਦੇ।
ਸ਼ਾਪਿੰਗ ਕਰਿਆ ਸੱਸ ਨੂੰ। ਹਾਂ ਭਾਈ।
ਇਹ ਹੈਗਾ 150 ਦਾ। ਪਲਾਸਟਿਕ ਦਾ ਹੀ ਲਿਆ ਤਾ। ਚਲੋ ਸਟੀਲ ਦੇ ਤਾਂ ਆਪਣੇ ਪਏ ਨੇ, ਉਹ ਲੀਕ ਹੋ ਜਾਂਦੀ ਹੈ ਦਾਲ ਸਬਜ਼ੀ, ਮਹਿੰਗੇ ਪਏ ਨੇ।
ਆਇਆ ਸੀ ਉਹ ਕਹਿੰਦੀ ਤੱਤੀ।
ਹਾਂ, ਠੀਕ ਆ ਵੀ।
ਕੰਪਨੀਆਂ ਦੇ ਲਿਆਂਦੇ ਪਏ ਨੇਗੇ, ਉਹ 700-700 ਰੁਪਏ ਲਾ ਕੇ ਰੱਖਿਆ ਪਿਆ। ਮੈਂ ਕਿਹਾ ਚੱਲ ਆਉਣ ਜਾਣ ਨੂੰ ਸਫ਼ਰ 'ਚ ਕੰਮ ਆ ਜਾਂਦੇ ਨੇ ਕਈ ਵਾਰ।
ਤੂੰ ਪੀ ਲੈ ਪਾਣੀ।
ਮੈਂ ਤਾਂ ਪੀ ਲਿਆ।
ਨਹੀਂ, ਆ ਠੀਕ ਆ।
ਹੋਰ।
ਮੈਂ ਪਹਿਲਾਂ ਕਿੰਨੀ ਐ ਨਹੀਂ ਪਤਾ ਮਗਰ ਪਈਆਂ ਹੀ ਹੋਣ ਜਾਲੀਆਂ ਭਾਂਡਿਆਂ 'ਚ, ਕਿੰਨੀ ਵਾਰ ਤਾਂ ਲਿਆਂਦੀਆਂ ਨੇ ਆਪਾਂ ਨੇ।
ਉਹ ਇੱਕ ਤਾਂ ਟੁੱਟ ਗਈ ਜਿਹੜੀ ਛੋਟੀ।
ਤੇਰਾ ਪਿਓ ਕਹਿੰਦਾ ਉਹ ਕਰ ਸੂਟ ਮੈਂ ਲੈਣੀ ਆ ਤਾਂ ਤੁਹਾਡੇ ਪੋਤੇ ਦੇ ਲਿਆਂਦੇ ਸੂਟ।
ਤਿੰਨ ਲਿਆਈ ਆ ਉਹਦੇ ਵਾਸਤੇ ਵੀ। ਡੈਡੀ ਕਹਿੰਦੀ ਵੱਡੇ ਪੋਤੇ ਨੂੰ ਤਿੰਨ ਦਵਾ ਦੇ, ਕਹਿੰਦੀ ਮੈਂ ਆਪਦੇ ਪੋਤੇ ਵਾਸਤੇ ਤਿੰਨ ਹੀ ਲੈ ਕੇ ਜਾਊਂ।
ਰੰਗ ਵਧੀਆ ਨੇ।
ਆ ਵੀ ਰੰਗ ਵਧੀਆ।
ਤੇ ਆ ਉਹ ਜੋ ਬੰਦਾ ਉਹ ਜਿਹੜਾ ਜਵਾਕ ਲਾਉਂਦੇ ਨੇ ਕੱਛਾਂ ਚ।
ਅੱਛਾ।
ਕੀ ਕਹਿੰਦੇ ਨੇ?
ਰੋਲਰ।
ਰੋਲਰ।
ਕੀ ਕਹਿੰਦੇ ਨੇ ਅੰਮੀ?
ਨਾ, ਹੁਣ ਨਹੀਂ ਕੁਛ ਕਹਿੰਦੀ।
ਜਰਾ ਦੋ ਲਿਆਂਦੇ ਵਧੀਆ।
ਹੋਰ।
ਹਾਂ।
ਇਹ ਕੰਟੀਨ ਚੋਂ ਤਾਂ ਆਪਾਂ ਨੂੰ ਠੀਕ ਪਾਣੀ ਦਾ, ਹੁਣ ਇੱਥੇ ਐਮਰਜੈਂਸੀ ਜਵਾਕ ਤਾਂ।
ਅਗਲੇ ਮਹੀਨੇ ਕੰਟੀਨ ਚੱਲਾਂਗੇ। ਡੈਡੀ, ਅਗਲੇ ਮਹੀਨੇ ਸਾਨੂੰ 10,000 ਦੇ ਦਿਓ।
ਸਾਰੇ
ਦੋਨਾਂ ਨੂੰ, ਦੋਨਾਂ ਨੂੰ।
ਮੈਂ ਤਾਂ ਤੁਹਾਡੇ ਤੋਂ ਫੇਰ ਮੈਂ ਤਾਂ ਤੁਹਾਡੇ ਤੋਂ ਮੰਗਦਾ, ਤੁਹਾਡੇ ਕੋਲ ਹੀ ਨੇ ਪੁੱਤ।
ਨਹੀਂ, ਕੱਲਾ 10,000 ਬਸ। ਆ ਸੱਸ ਨੂੰ ਆ ਸੂਟ ਲਿਆਈਆਂ।
ਆਹ ਸੂਟ ਮੈਨੂੰ ਲੈ ਕੇ ਦਿੱਤਾ ਪੰਮੇ ਨੇ, ਕਹਿੰਦੀ ਮਾਂ ਇਹ ਲੈਣਾ।
ਨੇੜਿਓਂ ਦਿਖਾਉਣੀ ਆ ਪ੍ਰਿੰਟ, ਦੇਖੋ ਕਿੰਨਾ ਸੋਹਣਾ ਡੈਡੀ। ਵਿੱਚ ਚੁੰਨੀ ਆ ਡੈਡੀ ਨਾਲ ਕਾਟਨ ਦੀ।
ਆਹ ਦੇਖੋ।
ਕਹਿੰਦੀ ਮੰਮੀ ਇਹ ਰੰਗ ਤਾਂ ਪਾਇਆ ਨਹੀਂ।
ਹਾਂ, ਕਾਟਨ ਦੀ। ਇਹ ਰੰਗ ਮਾਂ ਮੰਮੀ ਨੇ ਪਾਇਆ ਨਹੀਂ, ਪੀਲਾ ਜਿਹਾ ਹਨਾ।
ਨਾ।
ਹਾਂ, ਮੈਨੂੰ ਸੋਹਣਾ ਲੱਗਿਆ ਇਹਦਾ ਜਿਹੜੀ ਪ੍ਰਿੰਟ ਬਹੁਤ ਸੋਹਣਾ ਗਾ, ਦੇਖ ਬਰੀਕ ਤੋਂ।
ਵਧੀਆ।
ਹਾਂ, ਜਿਵੇਂ ਕਟਰਾਈ ਜਿਹੀ ਦਾ ਨਹੀਂ ਹੁੰਦਾ ਹਨਾ।
ਹਾਂ, ਉਹ ਲਾਈਨਾਂ ਜਿਹੀਆਂ।
ਹਾਂ, ਐਵੇਂ ਪ੍ਰਿੰਟ ਹੈਗਾ।
ਆ ਮੇਰੀ ਨੂੰਹ ਨੇ ਲਿਆ।
ਆ ਮੈਂ ਲਿਆ, ਮੇਰੇ ਕੋਲ ਚੁੰਨੀ ਹੈਗੀ ਆ।
ਇਹਦਾ ਇਹ ਰੰਗ ਹੈ ਨਹੀਂ ਦੀ, ਇਹ ਮੇਰੀ ਪਸੰਦ ਆ।
ਇਹ ਮੰਮੀ ਦੀ ਪਸੰਦ ਆ।
ਚੁੰਨੀ ਮੇਰੇ ਕੋਲ ਪਈ ਆ ਇਹਦੇ ਨਾਲ ਦੀ, ਕੱਲ ਨੂੰ।
ਮੰਮੀ ਕਹਿੰਦੀ ਇਹਦੇ ਨਾਲ ਦੀ ਪਿੰਕ ਚੁੰਨੀ ਮੇਰੇ ਕੋਲ ਪਈ ਆ। ਮੈਂ ਕਿਹਾ ਪੀਲੀ ਚੁੰਨੀ ਵੀ ਸੋਹਣੀ ਲੱਗੂ ਡੈਡੀ, ਪੀਲਾ ਰੰਗ ਵੀ। ਹਾਂ, ਮੇਰੇ ਕੋਲ ਪੀਲੀ ਚੁੰਨੀ ਪਈ ਆ।
ਮਜੰਟਾ ਕਲਰ ਵੀ ਸੋਹਣੀ।
ਦੋਏ ਚੁੰਨੀ ਚੱਲਣੀ।
ਹਾਂ, ਦੋਨੇ ਚੱਲ ਜਾਣਗੀਆਂ।
ਆ ਬਰਤਨ ਵੀ ਦਿਖਾ, ਦੇਖ ਲਓ ਹੁਣ।
ਰਸੋਈ ਵਾਲੇ ਵੀ ਦਿਖਾ ਦਿਓ। ਆ ਦੋ ਸਾਡੇ ਸੂਟ ਨੇ, ਮੇਰਾ ਤੇ ਮੰਮੀ ਦਾ, ਤੇ ਇੱਕ ਆ ਮੰਮੀ ਨੂੰ ਫੜਾ ਦਿਓ, ਮੰਮੀ ਦਿਖਾਊਗੀ।
ਆ ਟਿਫਨ ਲਿਆਂਦਾ।
ਜੋਨ ਵਾਸਤੇ ਲੰਚ ਬਾਕਸ ਲਿਆਂਦਾ, ਕਿਉਂਕਿ ਉਹਦਾ ਲੰਚ ਬਾਕਸ ਨਵੇਂ ਲਿਆਂਦੇ ਸੀ, ਉਹ ਲੀਕ ਹੋ ਜਾਂਦੇ ਨੇ। 700-700 ਦੇ ਲਿਆਂਦੇ ਸੀ, ਇੰਨੇ ਮਹਿੰਗੇ। ਆਹ ਛਾਲਣੀ ਲਿਆਂਦੀ ਆ ਦੁੱਧ ਢੱਕਣ ਵਾਸਤੇ। ਕੱਲ ਦਾ ਸਾਡੇ ਜਦੋਂ ਦਾ ਜਾਨਵਰ ਆ ਕੇ ਗਿਆ ਸੀ, ਹੁਣ ਸਾਰੇ ਡਰੀ ਜਾਂਦੇ। ਚਾਹ ਹਾਂ, ਬਟਰ ਪੇਪਰ।
ਆਹ ਰੋਟੀ ਵਾਲਾ ਉਹ। Butter paper.
ਦੋ ਚਾਹ ਪੋਣੀਆਂ ਲਿਆਂਦੀਆਂ ਨੇ। ਆਹ ਕਿਚਨ ਦਾ ਸਮਾਨ ਇੰਨਾ ਕੁ।
ਆ ਭਾਈ ਅਸੀਂ ਖਾਣ ਚੀਜ਼ ਲਿਆਂਦੀ ਆ ਬੱਚਿਆਂ ਵਾਸਤੇ ਸਾਡੀ, ਉਹ ਕੀ ਆ?
ਪਿੰਕ ਤੇ ਵਾਈਟ ਰਸਗੁੱਲੇ।
ਰਸਗੁੱਲੇ ਨਿੱਕੇ ਨਿੱਕੇ ਬੱਚੇ ਖਾਂਦੇ ਨੇ।
ਹਾਂ ਮੰਮੀ, ਆ ਖੋਲ ਕੇ ਦਿਖਾਇਓ ਸੂਟ, ਆਏ ਵਿੱਚ ਪਤਾ ਨਹੀਂ ਲੱਗਦਾ ਰੰਗ। ਇੱਕ ਆ ਲਿਆਂਦੇ ਜੋਬਨ ਵਾਸਤੇ, ਰੋਲਰ ਲਿਆਂਦੇ ਆ।
ਦੋ ਨੇ ਇਹ।
ਇਹ ਦੋ ਨੇ।
ਆ ਦੇ ਆ, ਐ ਰੰਗ ਸੋਹਣਾ ਲੱਗੂਗਾ ਇਹ।
ਹਾਂ, ਇਹਦਾ ਰੰਗ ਸੋਹਣਾ ਲੱਗਿਆ ਮੈਨੂੰ ਵੀ।
ਆਹ ਪਾ ਕੇ ਆ ਮੇਰੀ ਪਸੰਦ ਆ। ਪਹਿਲੇ ਮੈਂ ਉਹ ਕਹਿੰਦੀ ਮੰਮੀ ਨਹੀਂ, ਉਹ ਰੰਗ ਨਹੀਂ ਆਪਾਂ ਲੈਂਦੇ ਹੈਗੇ ਉਹ ਕਲਰ।
ਨਿੱਕਰ ਸੂਟ ਲਿਆਂਦੇ ਨੇ, ਇੱਕ ਇਹ ਕਲਰ ਆ, ਇਹ ਵੀ ਨੀ ਸੋਹਮ ਨੇ ਪਾਇਆ ਕਦੇ। ਆਹ ਰੰਗ ਵੀ ਠੀਕ ਆ, ਡਾਰਕ।
ਆ ਰੰਗ ਵੀ ਨਹੀਂ ਪਾਇਆ, ਇਹ ਦਾਦੀ ਦੀ ਪਸੰਦ ਆ।
ਹਾਂ, ਡਾਰਕ ਪਰਪਲ ਆ ਇਹ,
ਆ ਗ੍ਰੇ ਆ ਗਿਆ।
ਡਾਰਕ ਪਰਪਲ।
ਆ ਗ੍ਰੀਨ ਆ ਦਾਦੀ ਦੀ ਪਸੰਦ ਆ, ਮੰਮੀ ਦੀ ਪਸੰਦ ਆ ਜੀ।
ਆਹ ਗ੍ਰੀਨ ਆ ਗਿਆ।
ਆ ਗ੍ਰੀਨ ਵੀ ਮੰਮੀ ਦੀ ਪਸੰਦ ਆ।
ਇਹ ਦੋਨਾਂ ਦੀ ਪਸੰਦ ਹੈ।
ਇਹ ਸਾਡੀ ਦੋਨਾਂ ਦੀ ਪਸੰਦ ਆ, ਰਲ ਮੈਂ ਮਿਲ ਮਿਲ ਜਾਂਦੀ ਹੈ। ਹਨਾ, ਵਧੀਆ ਚੱਲ।
ਹਾਂ, ਸੋਹਣੇ ਨੇ ਸਾਰੇ ਰੰਗ।
ਮੈਂ ਕਿਹਾ ਛੋਟਾ ਪੋਤਾ ਨਹੀਂ ਆਇਆ ਕਹੂਗਾ ਵੀ ਤਾਂ।
ਨਾ ਜੋ ਪਤਾ ਕੀ ਹੈ ਜਵਾਕ
ਪੰਜ ਮੰਗਦਾ ਦੀ, ਇੱਕ ਨਹੀਂ ਅੱਧਾ ਨਹੀਂ, ਕਹਿੰਦਾ ਪੰਜ ਸੂਟ।
ਹਾਂ ਤਾਂ
ਕੱਲ ਤਾਂ ਬੋਲਿਆ ਨਹੀਂ ਜਦੋਂ ਆਪਾਂ ਜੋਬਨ ਨੂੰ ਦਵਾ ਕੇ ਲਿਆਏ ਮੈਂ ਤੇ ਡੈਡੀ।
ਹੁਣ ਰੌਲਾ ਪਾਉਂਦਾ ਸੀ।
ਅੱਜ ਕਹਿੰਦਾ ਪੰਜ ਸੂਟ ਚਾਹੀਦੇ ਨੇ।
ਚੱਲ ਮੈਂ ਕਿਹਾ ਤਿੰਨ ਲੈ ਤੇ ਦੋ ਫੇਰ ਲੈ ਲਾਂਗੇ।
ਹਜੇ ਤਾਂ ਯਾਰ ਜੋਬਨ ਨੇ ਇੱਧਰ ਵੀ ਜਾਣਾ।
ਤੁਸੀਂ ਵਗ ਜਾਓ ਜੋਬਨ ਨਾਲ,
ਜਾ
ਜਾਂ ਮੈਂ ਜਾਣਾ।
ਪਾ ਕੇ ਦੇਖ ਲੂਗਾ ਲੋਰਾ।
ਕੇ ਉੱਥੇ
ਹਾਂ।
ਹਾਂ ਵੀ
ਉਹ ਕਹਿੰਦੀ ਫਿਰ ਡੈਡੀ ਵੀ ਚਲੇ ਜਾਊਗਾ ਉੱਧਰ ਨੂੰ।
ਮੈਂ ਆ ਗਈ ਕਿਚਨ 'ਚ, ਤੇ ਕਿਚਨ 'ਚ ਮੈਂ ਰੱਖੇ ਹੋਏ ਆ ਚੌਲ। ਇੱਧਰ ਆਪਣੇ ਚੌਲ ਬਣਦੇ ਨੇ ਤੇ ਰਾਜਮਾਂਹ ਦੀ ਸਬਜ਼ੀ ਆਪਣੀ ਬਣੀ ਪਈ ਆ, ਰਾਤ ਬਣਾਈ ਸੀ। ਤੇ ਇੱਕ ਸਤਿ ਸ਼੍ਰੀ ਅਕਾਲ। ਤੇ ਇੱਕ ਇੱਧਰ ਆਪਾਂ ਮਿਰਚਾਂ ਤਲੀਆਂ ਨੇ ਹਰੀਆਂ, ਬਹੁਤ ਕਰਾਰੀਆਂ ਮਿਰਚਾਂ ਨੇ, ਇਹਨਾਂ ਨੇ ਤਾਸ ਚਾੜੀ ਪਈ ਆ ਸਾਰੇ ਕਿਤੇ ਅੰਦਰ। ਆ ਗਏ ਤੁਸੀਂ ਨਾਨਕਿਆਂ ਤੋਂ? ਅੱਜ ਆਏ ਹੋ? ਅੱਛਾ, ਮੈਂ ਦਿੰਨੀ ਆ, ਤੁਹਾਡਾ ਪਾਰਸਲ ਇੱਧਰ ਪਿਆ ਸੀਗਾ। ਮੰਮੀ, ਉਹ ਦੂਜੀ ਅਲਮਾਰੀ ਚ ਆ ਮੇਰੇ ਵਾਲੀ ਸਾਈਡ।
ਹਾਂਜੀ ਦੇਖ ਲਓ।
ਆ ਫੜਾ ਦੋ ਜੋਤ ਨੂੰ, ਆਪਣੇ ਗੁਆਂਢੀਆਂ ਦਾ ਪਾਰਸਲ ਸੀਗਾ।
ਪੈਸੇ ਲੈ ਲੈ।
ਹਾਂ ਹਾਂ, ਆ ਦੇਖੋ ਹੁਣ ਸਰ
ਦੇਖੋ ਪੁੱਤ, ਮੇਰੇ ਪੁੱਤ ਨੂੰ ਆਏ ਤੇ
ਕਹਿੰਦਾ ਮੇਰਾ ਪਾਰਸਲ ਆ ਗਿਆ ਕਹਿੰਦਾ।
ਦੇਖੋ ਕਿੰਨੇ ਸੋਹਣੇ ਨੇ।
ਲੈ ਉਰੇ ਮੈਂ ਦਿਖਾਵਾਂ।
ਆ ਹਾਂ ਆ ਲੈ।
ਕਰ ਸਟਿੱਕਰ।
ਆ ਦੇਖੀ ਸੋਮੇ।
ਨਾ।
ਕਿਆ?
ਸਿੰਪਲ ਜਿਹਾ ਲਿਆ ਦਿੰਦੇ ਹੋਰ।
ਸਿੰਪਲ ਹੀ ਆ ਇਹ, ਖਰਾਬ ਨਹੀਂ ਹੁੰਦਾ। ਇਹ ਲਾਲ ਟਿਫਨ ਨਾਲ ਦਾ, ਜਿਹੜਾ ਤੇਰਾ ਲਾਲ ਨੀ ਲੰਚ ਬਾਕਸ, ਉਹਦੇ ਨਾਲ ਦਾ।
ਉਹ ਜੋ ਸੁਣਾ ਦੇ ਸੋਮੇ ਸੂਟ ਤੇਰਾ ਸੋਹਣਾ,
ਇਹਦੀਆਂ ਡੰਡੀਆਂ ਡੁੰਡੀਆਂ ਕੁਝ ਨਹੀਂ ਟੁੱਟਦਾ, ਇਹਦਾ ਢੱਕਣ ਢੁੱਕਣ।
ਤੈਨੂੰ ਸੋਹਣਾ ਲੱਗਿਆ। ਇੱਕ ਆ ਟੂ ਹੋ ਗਿਆ, 3 ਤਾਂ 5 ਕਿਹਾ ਸੀ, ਦੋ ਫੇਰ ਲਿਆਵਾਂਗੇ। ਚੰਗਾ।
ਮੈਨੂੰ ਲੱਗਦਾ ਹਰਗੁਣ ਕੋਲੇ ਵੀ ਇਹੋ ਜਿਹੀ ਆ।
ਆ ਠੀਕ ਆ।
ਚੌੜਾ ਜਿਹਾ ਡੱਬਾ।
ਇਹਦਾ ਮੰਮਾ ਦਾ ਪੁੱਤ।
ਇਹ ਮੰਮਾ ਲਾਈ, ਇੱਕ ਦਾਦੀ ਮੰਮਾ ਲਾਈ।
ਮੇਰੇ ਵਾਸਤੇ ਤਾਂ ਤਿੰਨ।
ਆ ਤਿੰਨੇ ਫਿਰ ਹੁਣ ਪੁੱਤ।
ਮੇਰੇ ਵਾਸਤੇ ਤਿੰਨ ਲੈ ਕੇ।
ਫਿਰ ਹੁਣ ਦੋ ਫੇਰ ਲਿਆ ਲਾਂਗੇ।
ਹੈ ਨਹੀਂ ਸੀ ਦੁਕਾਨ ਤੇ ਹੋਰ।
ਮਾਮਾ ਹੋ ਗਏ ਸੀ, ਮੈਂ ਕਿਹਾ ਚੱਲ ਇਤਨੇ ਆ ਲਈ। ਹਾਂ।
ਉਹ ਕਹਿੰਦੇ ਇੰਨੇ ਤਿੰਨ ਹੀ ਲੈ ਜਾਓ ਸੋਹਮ ਵਾਸਤੇ।
ਫਿਰ ਪਾ ਕੇ ਤਾਂ ਦਿਖਾ ਦੇ।
ਓਏ ਆਪਾਂ ਕਹਿੰਦੇ ਤੀ ਇਹਨੂੰ ਪਤਾ ਨਹੀਂ ਹੈਗਾ, ਦੇਖ ਲੈ ਪੰਜ ਮੰਗਦਾ।
ਯਾਦ ਆ ਗਿਆ ਨਾ ਤੇ ਮੈਂ ਕੀ ਕਿਹਾ ਸੀ?
ਹੁੰਦਾ ਨਹੀਂ ਇਹ।
ਆ ਲੈ, ਖੋਲ ਕੇ ਕੱਢ ਕੇ ਪਾ ਕੇ ਦਿਖਾ।
ਲੈ ਮੈਂ ਕੱਪੜੇ ਕੱਢਾਂ।
ਆ ਪਾ ਕੇ ਦਿਖਾ। ਆ ਲੈ, ਇੱਧਰ ਦਾਦੇ ਕੋਲੇ ਆ ਦਾਦੇ।
ਬਸ ਮੰਮੀ, ਹੁਣ ਤਾਂ ਪਾਇਆ ਹੋਇਆ, ਕੱਲ ਨੂੰ ਟਿਊਸ਼ਨ ਤੇ ਪਾ ਜੂ।
ਟਿਊਸ਼ਨ ਤੇ ਪਾ ਜੀ।
ਹੋਰ ਹੁਣ ਤਾਂ ਪਾਇਆ ਹੋਇਆ, ਅੱਜ ਤਾਂ ਪਾਇਆ, ਹੁਣ ਨਹਾ ਕੇ ਸਕੂਲੋਂ ਆ ਕੇ।
ਵੱਡਾ ਤਾਂ ਨਹੀਂ?
ਨਾ ਨਾ, ਠੀਕ ਨੇ, ਇਹੀ ਸਾਈਜ਼ ਆ ਜਿਹੜਾ ਇਹਦੇ ਪਾਇਆ ਹੋਇਆ।
ਲੈ।
ਠੀਕ ਆ।
ਆ ਠੀਕ ਆ, ਇੰਨਾ ਕੁ ਤਾਂ ਚਾਹੀਦਾ ਬੱਚੇ ਦੇ।
ਹਾਂ।
ਕੱਲ ਟਿਊਸ਼ਨ ਤੇ ਪਾ ਜੀ ਪੁੱਤ।
ਠੀਕ ਆ, ਓਕੇ।
मुझे भी तो दे देना।
ਜੋ ਵੀ ਦੂਜਾ ਲਿਆ ਦੇ, ਗ੍ਰੀਨ ਐਪਲ ਖਾ ਲਓ।
ਗ੍ਰੀਨ ਲੈ ਆਈ, ਗ੍ਰੀਨ।
ਉਹ ਰਸਗੁੱਲੀ ਖਾ ਲਾ।
ਦੋ ਤਾਂ ਆਏ ਸੀ, ਉਹ ਕਿੱਥੇ ਗਿਆ?
ਜੋਤ ਤਾਂ ਆਪਦਾ ਪਾਰਸਲ ਲੈਣ ਆਇਆ ਸੀ।
ਲੈ ਕੇ ਗਿਆ।
ਉਹ ਆਪਣੇ ਕੱਛੇ ਲੈਣ ਆਇਆ ਸੀ।
ਉਹਦਾ ਆਪਣਾ ਕੱਛੇ ਲੈਣ ਆਇਆ ਸੀ।
ਪਹਿਲਾਂ 600 ਦਾ ਲਿਆ ਕੇ ਦਿੱਤਾ, ਫਿਰ 700 ਦਾ ਲਿਆ ਕੇ ਦਿੱਤਾ, ਹੁਣ 150 ਵਾਲਾ ਲਿਆਂਦਾ, ਇਹ ਸਹੀ ਰਹਿੰਦਾ।
ਕਹਿੰਦੀ ਤੱਤੀ ਤੱਤੀ ਸਬਜ਼ੀ ਪਾ ਦੀ, ਮੈਂ ਕਹਿੰਦੀ ਅਸੀਂ ਪਾਗਲ ਆ?
ਨਾ, ਠੰਡੀ ਕਰਕੇ
ਤੱਤੀ ਸਬਜ਼ੀ ਪਾਵਾਂਗੇ। ਜੋਬਨ।
ਇਹ ਕਿਹੜੇ ਪਟਿਆਲਾ?
ਕੱਪੜੇ ਨਾ ਕੱਢੀ।
ਹੁਣ ਹੋ ਗਿਆ ਰੋਟੀ ਦਾ ਟਾਈਮ, ਮੈਂ ਲੱਗਿਆ ਰੋਟੀ ਖਾਣ। ਆਪਾਂ ਬਣਾਏ ਆ
ਮਿਰਚਾਂ ਕੌੜੀਆਂ ਨੇ ਪੁੱਤ ਇਹ।
ਰਾਜਮਾ।
ਰਾਜਮਾ ਨਾਲ ਚੌਲ, ਨਾਲ ਤਲੀਆਂ ਹੋਈਆਂ ਮਿਰਚਾਂ, ਨਾਲ ਪਿਆਜ਼।
ਦਾਦੂ ਪਿਆਜ਼ ਕੱਟਦੇ ਨੇ। ਆਹ ਦੇਖੋ, ਮੈਂ ਮਿਰਚਾਂ ਤਲੀਆਂ ਨੇ ਹਰੀਆਂ, ਸਾਰੀਆਂ ਤਲ ਲਈਆਂ, ਵਿੱਚ ਲਾਲ ਮਿਰਚਾਂ ਵੀ ਨੇ, ਕੌੜੀਆਂ ਬਹੁਤ ਨੇ। ਜੋ ਵੀ ਸਬਜ਼ੀ ਪਲੇਟ ਦੇ ਵਿੱਚ ਹੀ ਪਾ ਦਾਂ ਕਿ ਅਲੱਗ ਕੌਲੇ 'ਚ ਪਾ ਦਾਂ?
ਹੂੰ।
ਥੋੜਾ ਜਿਹਾ ਨੂਣ ਘੱਟ ਆ ਸਬਜ਼ੀ 'ਚ, ਪਾ ਲਾਂ ਇਹਦੇ ਵਿੱਚ ਹੀ, ਹਨਾ?
ਪਾ ਦੋ, ਪਾ ਦੋ।
ਹਰੀਆਂ ਮਿਰਚਾਂ ਤਲੀਆਂ ਹੋਈਆਂ। ਮੰਮੀ ਹੋਈ ਬਿਨਾਂ ਮਤਲਬ ਤੋਂ ਮਿਰਚਾਂ ਨਾਲ ਪੰਗੇ ਲੈਂਦੀ ਆ, ਫਿਰ ਕਹਿੰਦੀ ਮਿੱਠੀ ਬਹੁਤ ਆ। ਹੁਣ ਮੰਮੀ ਨੂੰ ਮਿਰਚ ਚੜ੍ਹ ਗਈ ਗਲੇ ਨੂੰ, ਹਨਾ? ਪਾਣੀ ਪੀ ਲਓ। ਆਪਾਂ ਲੱਗੇ ਆ ਜੀ ਰੋਟੀ ਖਾਣ, ਰਾਜਮਾ ਤੇ ਚੌਲ, ਮਿਰਚਾਂ, ਪਿਆਜ਼। ਤੇ ਇੱਧਰ ਡੈਡੀ ਵੀ ਖਾ ਰਹੇ ਨੇ, ਮੰਮੀ ਵੀ ਖਾ ਰਹੇ ਨੇ। ਇੱਧਰ ਜੋ ਵੀ ਆ ਬੈਠਾ, ਇਹ ਤਾਂ ਆਪਦਾ ਟੀਵੀ ਦੇਖਦਾ ਹੁੰਦਾ ਨਾਲ ਨਾਲ, ਕਿਉਂਕਿ ਲੌਬੀ ਠੰਡੀ ਆ। ਲੌਬੀ 'ਚ ਆਪਣਾ ਏਸੀ ਆ ਰਿਹਾ, ਠੰਡੀ ਹਵਾ ਆ ਰਹੀ ਆ ਲੌਬੀ 'ਚ। ਇੱਧਰ ਆਪਣੀ ਜੋਤ ਵੀ ਲੱਗ ਗਈ ਸੀ ਤੇ ਹੁਣ ਲੱਗੇ ਸਾਰੇ ਰੋਟੀ ਖਾਣ। ਆਜੋ ਜਿਹਨੇ ਜਿਹਨੇ ਰਾਜਮਾ ਚੌਲ ਖਾਣੇ ਆ। ਅਸੀਂ ਹੱਥ ਨਾਲ ਚੌਲ ਖਾਂਦੇ ਹੁੰਦੇ ਆ, ਚਮਚੇ ਨਾਲ ਨਹੀਂ ਖਾਂਦੇ। ਸੋਹਮ ਨੂੰ ਮੈਂ ਖਵਾਤੇ, ਸੋਹਮ ਨੇ ਥੋੜੇ ਜਿਹਾ ਮੈਂ ਸਬਜ਼ੀ ਦਾ ਰਸਾ ਜਿਹਾ ਪਾ ਕੇ ਖਵਾਤੇ, ਥੋੜੇ ਜਿਹੇ ਇਹਨੂੰ ਚੀਨੀ ਪਾ ਕੇ ਖਾ ਲਏ। ਸੋਮੂ, ਹੋਰ ਖਾਣੇ ਨੇ ਚੌਲ? ਹੈਂ? ਚੌਲ? ਹਾਂ, ਇੰਨਾ ਕੁ ਵੀ ਸੁਣਦਾ ਮੈਨੂੰ, ਕੰਨ ਮੇਰੇ ਬਹੁਤ ਤੇਜ਼ ਨੇ।
ਉੱਥੇ ਜੀ ਰਹਿੰਦੀ ਆ।
ਹਾਂ।
ਤਾਂ ਮੈਂ ਨਹੀਂ ਜਾਣਾ।
ਅੱਜ ਤੋਂ ਕਰਾ ਦੀ ਐਂਡ ਫਿਰ ਟੱਪੂ ਕਰਾਈ।
ਲਓ ਜੀ, ਟਾਈਮ ਵੱਜ ਗਏ ਨੇ। ਕਿੰਨੇ ਟਾਈਮ ਹੋ ਗਏ ਜੀ ਹੁਣ?
ਆਪਣੇ ਹੋ ਗਏ 9, ਨਹੀਂ, 8:52।
8:52 ਹੋ ਗਏ, 5-7 ਮਿੰਟ ਰਹਿ ਗਏ 9 ਵੱਜਣ 'ਚ। ਆਪਣੀ ਸੌਣ ਦੀ ਤਿਆਰੀ ਆ ਕਿਉਂਕਿ ਬੱਚੇ ਸਕੂਲ ਜਾਂਦੇ ਨੇ। ਅੱਜ ਇਹਨਾਂ ਦਾ ਪਹਿਲਾ ਦਿਨ ਸੀ ਸਕੂਲ ਦਾ।
ਕੋਈ ਪੜ੍ਹਾਈ ਨਹੀਂ ਹੋਈ।
ਤੇ ਫੇਰ ਇਹਨਾਂ ਨੇ ਸਵੇਰੇ ਸਕੂਲ ਜਾਣਾ। ਮੈਂ ਉੱਠੀ ਸੀ 5:30 ਵਜੇ ਤੇ ਸਵੇਰੇ ਫੇਰ ਆਪਣੀ ਉੱਠਣ ਦੀ ਡਿਊਟੀ ਆ, ਪੈਣਾ ਪੈਣਾ ਟਾਈਮ ਨਾਲ। ਜੇ ਮੈਂ ਪਊਂਗੀ ਤਾਂ ਇਹ ਪੈਣਗੇ ਟਾਈਮ ਨਾਲ। ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਗੱਲ ਹੋਰ, ਜਿਹੜਾ ਆਪਾਂ ਅੱਜ ਬਲੌਗ ਪਾਇਆ ਸੀ 10K ਵਾਲਾ, ਉਹਦੇ ਨਾਲ ਕਮੈਂਟ ਆਫ ਹੋ ਗਏ, ਪਤਾ ਨਹੀਂ ਕਿਉਂ ਹੋ ਗਏ। ਤੇ ਕੋਈ ਜਾਣਾ ਵੀ ਜਿਹਨੇ ਵੀ ਕਮੈਂਟ ਕੀਤੇ ਹੋਣਗੇ ਭੈਣ ਭਰਾ ਨੇ, ਉਹ ਹਨਾ ਆਹ ਬਲੌਗ ਤੇ ਕਮੈਂਟ ਕਰ ਦਿਓ, ਕਿਉਂਕਿ ਉਹ ਤੇ ਆਫ ਹੋ ਗਏ, ਪਿੱਛੋਂ ਹੀ ਕੋਈ ਆਪਸ਼ਨ ਲੱਗ ਗਈ, ਪਤਾ ਨਹੀਂ ਮੇਰੇ ਤੋਂ ਹੀ ਕੁਛ ਆਫ ਦੱਬਿਆ ਗਿਆ। ਮੈਂ ਤਾਂ ਔਨ ਕੀਤਾ ਸੀਗਾ ਜਦੋਂ ਮੈਂ ਅਪਲੋਡ ਕੀਤਾ ਬਲੌਗ, ਤੇ ਉਦੋਂ ਨਾ ਔਨ ਸੀਗੇ ਕਮੈਂਟ, ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਆਫ ਹੋ ਗਏ। ਤੇ ਬਾਕੀ ਮਾਈਂਡ ਨਾ ਕਰਿਓ, ਆਪਾਂ ਕੋਈ ਜਾਣ ਕੇ ਨਹੀਂ ਔਨ ਆਫ ਕੀਤੇ ਹੈਗੇ, ਆਪਦੇ ਆਪ ਹੀ ਹੋ ਗਏ ਹਨਾ। ਤੇ ਬਾਕੀ ਜਿਨ੍ਹਾਂ ਨੇ ਵੀ ਕਮੈਂਟ ਕਰਨੇ ਸੀ ਨਾ, ਉਹ ਆਹ ਬਲੌਗ ਤੇ ਕਮੈਂਟ ਕਰ ਦਿਓ, ਠੀਕ ਹੈ ਜੀ। ਕੋਈ ਗੁੱਸਾ ਨਾ ਕਰਿਓ ਵੀ ਆਪਾਂ ਜਾਣ ਕੇ ਕਮੈਂਟ ਆਫ ਕਰਤੇ, ਜਾਣ ਕੇ ਨਹੀਂ ਕੀਤੇ, ਆਪਦੇ ਆਪ ਹੀ ਹੋ ਗਏ। ਮੈਨੂੰ ਵੀ ਹੁਣ ਸ਼ਾਮ ਨੂੰ ਪਤਾ ਲੱਗਿਆ, ਮੰਮੀ ਉਹਨਾਂ ਨੇ ਦੱਸਿਆ, ਕਹਿੰਦੇ ਵੀ ਨਾ ਲਾਈਕ ਸ਼ੋ ਹੁੰਦੇ ਨੇ, ਵੀ ਨਾ ਕਮੈਂਟ ਹੁੰਦੇ ਨੇ, ਵੀ ਅਸੀਂ ਕਮੈਂਟ ਕਰਿਆ ਸੀ ਵੀ ਕਮੈਂਟ ਨਹੀਂ ਹੋਇਆ।
ਆਪਣੇ ਵਾਲੇ ਤੇ ਵੀ ਨਹੀਂ ਹੋਇਆ।
ਤੇ ਫਿਰ ਮੈਂ ਜਦੋਂ ਖੋਲ ਕੇ ਦੇਖਿਆ YT studio 'ਚ, ਉਹਦੇ 'ਚ ਕਮੈਂਟ ਆਫ ਹੋਏ ਪਏ ਸੀ। ਮੈਂ ਕਿਹਾ ਵੀ ਇਹ ਤਾਂ ਪਿੱਛੋਂ ਹੀ ਆਫ ਹੋ ਗਏ, ਵੀ ਮੈਂ ਤਾਂ ਔਨ ਕੀਤੇ ਸੀਗੇ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ।